ਅਜੇ ਤੇ ਆਪਾਂ ਉਸ ਬਿਆਨ ਦੇ ਵਿੱਚ ਹੀ ਉਲਝੇ ਹੋਏ ਸੀ, ਉਹਦੇ ਜਵਾਬ ਮੰਗ ਰਹੇ ਸੀਗੇ ਕਿ ਬਈ ਦਸ ਪੜ੍ਹੇ ਬੰਦੇ ਸਵਾਲ ਪੁੱਛ ਸਕਦੇ ਆ ਕਿ ਨਹੀਂ ਪੁੱਛ ਸਕਦੇ।
ਹੂੰ
ਅੱਗੋਂ ਇੱਕ ਹੋਰ ਵਿਵਾਦ ਪੈ ਗਿਆ ਜੀ, ਇਹ ਵੀ ਬਿਆਨ ਦਾ ਇੱਕ ਵਿਵਾਦ ਹੈ। ਇਹ ਗੇਜਾ ਰਾਮ ਜੀ ਕਹਿੰਦੇ ਵੀ ਕੋਈ ਬਿਆਨ ਦੇ ਗਏ ਨੇ ਤੇ ਜਿਹਦੇ ਤੇ ਕੁਲਦੀਪ ਸਿੰਘ ਧਾਲੀਵਾਲ ਜੀ, ਜਿਹੜੇ ਕਿ ਅੱਜ ਕੱਲ੍ਹ ਪ੍ਰੈਸ ਕਾਨਫਰੰਸ ਉਦੋਂ ਹੀ ਕਰ ਲੈਂਦੇ ਆ, ਜਵਾਬ ਉਦੋਂ ਹੀ ਦੇ ਦਿੰਦੇ ਆ, ਉਹ ਕਾਫੀ ਇਤਰਾਜ਼ ਜਤਾ ਰਹੇ ਨੇ।
ਹੂੰ
ਪਰ ਇਹ ਬਿਆਨ ਮਿੰਟੂ ਜੀ ਕੀ ਹੈ ਜਿਹਦੇ ਤੇ ਫੇਰ ਇੱਕ ਰੌਲਾ ਪੈ ਗਿਆ ਤੇ ਇਹ ਪਤਾ ਨਹੀਂ ਕਿੱਦਾਂ ਦਾ ਕੋਈ ਬਿਆਨ ਆ ਜਾਂਦਾ, ਬਾਕੀ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਨੇ।
ਤੇ ਜਿਹੜੀ ਗੱਲ ਜਿਹੜੀ ਗੱਲ ਹੈ ਨਾ ਧਾਲੀਵਾਲ ਸਾਹਿਬ ਦੀ, ਧਾਲੀਵਾਲ ਤੇ ਕੰਮ ਦੱਸ ਕੇ ਰੱਖਣਗੇ।
ਜੀ, ਉਹ ਤੇ ਤੁਸੀਂ ਪਹਿਲੇ ਦਿਨ ਹੀ ਦੱਸਿਆ ਸੀ ਜੀ।
ਹਾਂਜੀ, ਉਹਨਾਂ ਦਾ ਕੰਮ ਇਹੋ ਆ। ਤੇ ਤੁਸੀਂ ਦੇਖੋ, ਜਦੋਂ ਰਾਤ ਖਾਓ ਪੀਓ ਹੋ ਗਿਆ ਤੇ ਲੋਕ ਸੌਣ ਚੱਲੇ ਸਨ, ਉਹਨਾਂ ਨੇ ਪੱਤਰਕਾਰ ਸੱਦ ਲਏ, ਕਹਿੰਦੇ ਆਓ ਵੀ ਪ੍ਰੈਸ ਕਾਨਫਰੰਸ ਕਰੀਏ।
ਹੂੰ
ਮੈਂ ਜਦੋਂ ਕਿਸੇ ਸੱਜਣ ਨੇ ਲਿੰਕ ਭੇਜਿਆ ਕਿ ਧਾਲੀਵਾਲ ਸਾਹਿਬ ਲਾਈਵ ਹੋ ਗਏ ਨੇ, ਮੈਂ ਆਖਿਆ ਕਮਾਲ ਆ ਵੀ ਇੱਧਰ ਤੇ ਲੋਕ ਘਰਾੜੇ ਮਾਰਨ ਵਾਲੇ ਪਾਸੇ ਹੋਣ ਡਏ ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਸੱਦ ਲਈ, ਬਈ ਕੋਈ ਵੱਡੀ ਗੱਲ ਹੋ ਗਈ ਆ।
ਜੀ। ਹੂੰ
ਚਲੋ ਜੀ, ਕਰਕੇ ਸ਼ੁਕਰੀਆ, ਮਿਹਰਬਾਨੀ ਪੱਤਰਕਾਰਾਂ ਦੀ, ਜਿਵੇਂ ਕਲਾਕਾਰ ਨਹੀਂ ਆਉਂਦੇ ਮੰਚ ਤੇ, ਆਓ ਜੀ ਸ਼ੁਕਰੀਆ ਸ਼ੁਕਰੀਆ ਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ ਹੋ ਜੀ, ਲਓ ਪਹਿਲਾਂ ਧਾਰਮਿਕ ਗੀਤ ਤੇ ਉਸ ਤੋਂ ਬਾਅਦ ਫਿਰ ਕੰਮ ਚੱਕ ਦਿਆਂਗੇ ਜੀ, ਟਨ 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 ਟਨ।
ਹਾਂ ਜੀ।
ਤੇ ਧਾਲੀਵਾਲ ਸਾਹਿਬ ਵੀ ਕਰਕੇ ਸ਼ੁਕਰੀਆ ਕਹਿੰਦੇ ਵੀ ਦੋ ਐਨਕਾਊਂਟਰ ਕਰਤੇ ਪੁਲਿਸ ਨੇ।
ਓ
ਮੈਂ ਕਿਹਾ ਵਾਹ ਜੀ ਵਾਹ, ਕਿੱਡਾ ਤਗੜਾ ਕੰਮ ਕੀਤਾ ਹੈ ਧਾਲੀਵਾਲ ਸਾਹਿਬ ਨੇ, ਕਿੰਨੀ ਤਕਲੀਫ ਝੱਲੀ ਆ।
ਹੂੰ
ਇਹਨਾਂ ਦਾ ਇੱਕ ਵਿਸ਼ੇਸ਼ ਸਨਮਾਨ ਬਣਦਾ ਹੈ ਕਿ ਭਾਈ ਪੁਲਿਸ ਨੂੰ ਇਹਨਾਂ ਨੇ ਰਾਹਤ ਦੇ ਦਿੱਤੀ ਹੈ ਕਿ ਪ੍ਰੈਸ ਕਾਨਫਰੰਸ ਪੁਲਿਸ ਕਰਦੀ ਹੁੰਦੀ ਹੈ ਆਮ ਤੌਰ ਤੇ ਜਾਂ ਡੀਜੀਪੀ ਸਾਹਿਬ, ਕਿ ਉਹਨਾਂ ਨੂੰ ਬੇਲੋੜੇ ਬੋਝ ਤੋਂ ਮੁਕਤ ਕਰ ਦਿੱਤਾ ਹੈ ਕਿ ਰਾਤ ਨੂੰ ਪੀਸੀ ਕਰ ਦਿੱਤੀ।
ਹੂੰ ਜੀ ਜੀ।
ਉਹ ਸਵੇਰੇ ਅੱਜ ਲੁਧਿਆਣਾ ਪੁਲਿਸ ਕਰੀ ਬੈਠੀ ਸੀਗੀ ਉਸ ਐਨਕਾਊਂਟਰ ਦੀ, ਉਹ ਜਿਹੜਾ ਲਾਡੋਵਾਲ ਵਿਖੇ ਹੋਇਆ।
ਹੂੰ
ਮਤਲਬ ਧਾਲੀਵਾਲ ਸਾਹਿਬ ਦਾ ਕੰਮ ਇਹ ਆ ਕਿ ਦੇਖੋ, ਉਹ ਜਿਹੜੀ ਵੀ ਉਹਨਾਂ ਨੂੰ ਡਿਊਟੀ ਸੌਂਪੋਗੇ, ਉਹਨਾਂ ਨੇ ਉਹਦੇ ਤੇ ਪੂਰਾ ਕੰਮ ਠੋਕਵਾਂ ਰੱਖਣਾ, ਇਹ ਉਹਨਾਂ ਦੀ ਖਾਸੀਅਤ ਹੈ ਵੀ ਯਾਨੀ ਚੀਫ ਸਪੋਕਸਪਰਸਨ ਬਣ ਗਏ ਆ ਉਹ, ਤੇ ਹੁਣ ਉਹ ਸਪੋਕਨ ਤੁਹਾਨੂੰ ਹਰ ਮੁੱਦੇ ਤੇ ਹੁੰਦੇ ਨਜ਼ਰ ਹੀ ਆਉਣਗੇ।
ਜੀ। ਹੂੰ ਸਪੋਕਨ ਮਿਲਣਗੇ, ਸਪੀਕ ਦੇ ਹੋਏ ਮਿਲਣਗੇ ਜੇ ਆਪਾਂ ਕਹੀਏ ਤਾਂ।
ਹਾਂਜੀ, ਬਿਲਕੁਲ ਬਿਲਕੁਲ।
ਜੀ
ਤੇ ਹੁਣ ਜਿਹੜੀ ਗੱਲ ਆਪਾਂ ਦੂਜੀ ਕਰਦੇ ਪਏ ਆ
ਜੀ।
ਗੇਜਾ ਰਾਮ ਵਾਲੀ, ਕਿ ਉਹ ਉਹਨਾਂ ਨੂੰ ਘੇਰਿਆ ਧਾਲੀਵਾਲ ਸਾਹਿਬ ਨੇ। ਦੇਖੋ ਗੱਲ ਇਹ ਆ ਕਿ ਨਾ ਬਈ ਅੱਜ ਕੱਲ੍ਹ ਸਾਡੀ ਸਿਆਸਤ ਦਾ ਹਾਲ ਜਿਹੜਾ ਨਾ ਉਹ ਇਸ ਤਰ੍ਹਾਂ ਦਾ ਹੋ ਗਿਆ ਕਿ ਇਹ ਇੱਕ ਦੂਜੇ ਦਾ ਬੜਾ ਮੋਹ ਕਰਦੇ ਨੇ।
ਹੂੰ
ਜਦੋਂ ਇੱਕ ਨੂੰ ਵਕਤ ਪੈ ਜਾਂਦਾ ਹੈ, ਵੈਸੇ ਉਹ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਾ ਕਿ ਸੋਸ਼ਲ ਮੀਡੀਆ ਤੇ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ, ਵੈਸੇ ਉਹ ਵਲਗਰ ਭਾਸ਼ਾ 'ਚ ਆ ਜਾਂਦਾ ਕਿ ਬਈ ਉੜਦਾ ਤਾਂ ਬਈ ਹੁਣ ਇੱਧਰੋਂ ਉੱਧਰੋਂ ਫਲਾਂ ਫਲਾਂ, ਚਲੋ ਆਪਾਂ ਉਹ ਬੋਲਦੇ ਨਹੀਂ ਹੈ।
ਹੂੰ ਜੀ ਜੀ
ਤਾਂ ਗੱਲ ਇਹ ਆ ਕਿ ਸਾਡੇ ਕੀ ਕਰਦੇ ਨੇ ਕਿ ਇੱਕ ਜਦੋਂ ਫਸਿਆ ਹੁੰਦਾ, ਦੂਜਾ ਕੋਈ ਨਾ ਕੋਈ ਉਹਦੇ ਚੋਂ ਸੱਪ ਕੱਢ ਕੇ ਦੂਜਾ ਕੱਢ ਮਾਰਦਾ ਤੇ ਲੋਕਾਂ ਦਾ ਧਿਆਨ ਉੱਧਰ ਹੋ ਜਾਂਦਾ।
ਬਿਲਕੁਲ।
ਜਿਹੜੇ ਡਾਕਟਰ ਚਰਨਜੀਤ ਸਿੰਘ ਸਨ, ਡਾਕਟਰ ਚਰਨਜੀਤ ਸਿੰਘ ਸੀਗੇ, ਉਹਨਾਂ ਨੇ ਜਦੋਂ ਇਹ ਕਹਿ ਦਿੱਤਾ ਕਿ ਬਈ ਦਸਵੀਂ ਪਾਸ ਫਲਾਂ ਫਲਾਂ, ਪਹਿਲੀ ਗੱਲ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉੱਥੇ ਜਿਹੜਾ ਧਰਨਾ ਸੀਗਾ ਖਰੜ ਦੇ ਵਿੱਚ, ਉਹ ਤੇ ਵਕੀਲਾਂ ਨੇ ਲਾਇਆ ਸੀ। ਵਕੀਲ ਕੋਈ ਦਸ ਪੜ੍ਹਿਆ ਨਹੀਂ ਹੁੰਦਾ, ਵਕੀਲ ਸ਼ਾਇਦ ਬੀਏ ਤੋਂ ਬਾਅਦ ਐਲਐਲਬੀ ਕਰਦਾ ਹੈ,
ਜੀ ਬਿਲਕੁਲ। ਐਲ ਐਲ ਬੀ ਕਰਦਾ, ਘੱਟੋ ਘੱਟ ਐਲ ਐਲ ਬੀ ਜ਼ਰੂਰੀ ਹੈ।
ਜ਼ਰੂਰੀ ਹੈ।
ਜੀ।
ਤਾਂ ਬਈ ਉੱਥੇ ਵਕੀਲਾਂ ਦਾ ਜਿਹੜਾ ਧਰਨਾ ਸੀ, ਤੁਸੀਂ ਉੱਥੇ ਕੀ ਦਹੀਂ ਖਿਲਾਰ ਕੇ ਆਏ ਹੋ, ਕੀ ਕੜ੍ਹੀ ਘੋਲ ਕੇ ਆਏ ਹੋ?
ਹੂੰ।
ਹੁਣ ਤੁਸੀਂ ਇਹ ਦੇਖੋ ਕਿ ਲੋਕਾਂ ਨੇ ਲਿਸਟ ਕੱਢ ਲਿਆਂਦੀ ਕਿ ਇਸ ਟਾਈਮ ਚਾਲੀ ਕੇ ਪੰਤਾਲੀ ਵਿਧਾਇਕ ਜਿਹੜੇ ਆ, ਉਹ ਕੋਈ ਦਸਵੀਂ ਆ, ਕੋਈ ਬਾਰ੍ਹਵੀਂ ਆ, ਤੇ ਤੁਸੀਂ ਉੱਤੇ ਟੌਪ ਲਿਸਟ ਤੇ ਕਿਹਨੂੰ ਦੇਖੋਗੇ? ਮਾਨ ਸਾਹਿਬ। ਤੇ ਮੈਂ ਕੀ ਕਿਹਾ ਸੀ ਕਿ ਡ੍ਰੌਪ ਆਊਟ ਨੇ, ਫਸਟ ਈਅਰ ਦੇ ਡ੍ਰੌਪ ਆਊਟ ਨੇ ਇਹ।
ਜੀ। ਹੂੰ।
ਜੇ ਗੱਲ ਉਹਨੇ ਨਾ ਬਾਤ ਨਿਕਲੀ ਤਾਂ ਦੂਰ ਤਲਕ ਜਾਏਗੀ, ਤਾਂ ਤੁਹਾਡੇ ਮਤਲਬ ਕਿ ਫਰੋਲੇ ਜਾਣਗੇ।
ਜੀ।
ਇੱਕ ਇਹਨਾਂ ਦਾ ਵਿਧਾਇਕ ਤੇ ਪੰਜ ਪੜਿਆ।
ਹੂੰ।
ਹੁਣ ਕਈ ਕਹੀ ਜਾਂਦੇ ਸਾਡਾ ਵਿਧਾਇਕ, ਉਹ ਤੁਹਾਡੇ ਵਿਧਾਇਕ ਨੇ ਕੁਝ ਤੁਹਾਨੂੰ ਹੋਰ ਕਹਿ ਰੱਖਿਆ ਹੋਵੇਗਾ ਕਿ ਜਦੋਂ ਐਫੀਡੈਵਿਟ ਭਰਿਆ ਜਾਂਦਾ ਹੈ, ਹੁਣ ਮੰਨ ਲਓ ਮੈਂ ਬੀਏ ਫਸਟ ਈਅਰ ਚੋਂ ਡ੍ਰੌਪ ਆਊਟ ਸੀਗਾ ਮਾਨ ਸਾਹਿਬ ਵਾਂਗੂ, ਮੈਂ ਤਾਂ ਹੀ ਇਹਨਾਂ ਦੇ ਸਮਰਥਕਾਂ ਨੂੰ ਕਹਿਣਾ ਹੁੰਦਾ ਕਿ ਜਿੱਥੇ ਉਹ ਪੜ੍ਹੇ ਆ, ਜਿਵੇਂ ਉਹ ਪੜ੍ਹੇ ਆ, ਜਿੰਨੀ ਕੁ ਵੱਡੀ ਉਹਨਾਂ ਕੋਲ ਡਿਗਰੀ ਹੈ ਨਾ, ਅਸੀਂ ਉਸ ਸਮੇਂ ਲਗਭਗ ਇਹ ਸਾਡੇ ਤੋਂ ਕੋਈ ਦੋ ਤਿੰਨ ਸਾਲ ਵੱਡੇ ਆ, ਲਗਭਗ ਸਾਡੇ ਸੇਮ ਹੀ ਹਾਲਾਤ ਸੀਗੇ, ਅਸੀਂ ਵੀ ਡ੍ਰੌਪ ਆਊਟ ਹੀ ਆ।
ਹੂੰ। ਜੀ।
ਤੇ ਬਾਅਦ ਦੇ ਵਿੱਚ ਚਲੋ ਅਸੀਂ ਤੇ ਡਿੱਗਦੇ ਢਹਿੰਦੇ ਲਾਗੇ ਕਿਨਾਰੇ ਥੋੜਾ ਪੜ੍ਹਨ ਲਿਖਣ ਵਾਲੇ ਮਾਮਲੇ 'ਚ।
ਜੀ। ਹੂੰ।
ਤੇ ਤੁਸੀਂ ਇਹਨਾਂ ਨੂੰ ਪੁੱਛੋ ਵੀ ਇਹਨਾਂ ਕੋਲ ਕਿਹੜੀ ਡਿਗਰੀ ਆ, ਤਾਂ ਇਹਨਾਂ ਦੀ ਕੈਟਾਗਰੀ ਕਿਹੜੀ ਰਹੂਗੀ?
ਜੀ।
ਪਲੱਸ ਟੂ।
ਜੀ।
ਠੀਕ ਹੈ ਜੀ, ਇਹਨਾਂ ਦੀ ਕੈਟਾਗਰੀ ਕਿਹੜੀ ਰਹੂਗੀ? ਪਲੱਸ ਟੂ, ਕਿਉਂਕਿ ਹਾਂਜੀ ਉਹੀ ਰਹੂਗੀ।
ਹਾਂ, ਜਿਹੜੇ ਚ ਪਾਸ ਆਊਟ ਹੋ, ਤੁਸੀਂ ਪਾਸ ਹੋ ਗਏ ਹੋ, ਉਹੀ ਮੰਨੀ ਜਾਣੀ।
ਜਿੱਦਾਂ ਕੋਈ ਵਿਧਾਇਕ ਆ ਤਾਂ ਉਸਨੇ ਮੰਨ ਲਓ ਕੋਈ ਡਿਗਰੀ ਜਿਹੜੀ ਆ ਤੀਜੇ ਸਾਲ 'ਚ ਛੱਡ ਦਿੱਤੀ ਆ, ਤਾਂ ਉਹ ਵੀ ਪਲੱਸ ਟੂ ਹੀ ਰਹੇਗਾ, ਪਲੱਸ ਟੂ ਹੀ ਰਹੇਗਾ, ਉਹਦੀ ਕੈਟਾਗਰੀ ਪਲੱਸ ਟੂ ਬਣਨੀ ਆ।
ਬਿਲਕੁਲ। ਹੂੰ। ਜੀ।
ਐਵੇਂ ਨਾ ਲੜੀ ਜਾਇਆ ਕਰੋ ਕਿ ਸਾਡਾ ਵਿਧਾਇਕ ਤੇ ਯਾਰ ਉਹ ਤੇ ਫਲਾਣਾ ਵੱਜਦਾ, ਪੇਸ਼ੇ ਤੋਂ ਵੱਜਦਾ, ਜੋ ਮਰਜ਼ੀ ਉਹ ਆਪਣੇ ਆਪ ਨੂੰ ਜੋ ਮਰਜ਼ੀ ਕਰੀ ਜਾਵੇ, ਪਰ ਕੈਟਾਗਰੀ ਵਾਈਜ਼ ਉਹ ਦੇਖ ਲਓ ਲਿਸਟ ਕੱਢ ਕੇ ਤੁਸੀਂ।
ਜੀ ਜੀ। ਹੂੰ, ਫਿਰ ਤੇ ਜ਼ਿਆਦਾ ਹੀ ਚੱਕਰ ਪੈ ਜਾਣਾ।
ਉਹਦੇ 'ਚ ਹੈਰਾਨਗੀ ਦੀ ਗੱਲ ਹੈ, ਜੈਂਟਲਮੈਨ ਮਨਪ੍ਰੀਤ ਇਯਾਲੀ, ਤੁਹਾਨੂੰ ਪਤਾ ਮਨਪ੍ਰੀਤ ਇਯਾਲੀ ਦੀ ਸ਼ਖਸੀਅਤ ਨੂੰ ਦੇਖ ਕੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਉਹ ਪਲੱਸ ਟੂ ਨੇ।
ਜੀ।
ਮਨਪ੍ਰੀਤ ਇਯਾਲੀ ਯਾਰ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਡਰੈਸ ਸੈਂਸ, ਉਹਨਾਂ ਦਾ ਰੋਬ, ਅਰੇ ਕੀ ਬਾਤ ਹੈ ਭਾਈ, ਗਜ਼ਬ ਹੈ, ਪਰ ਪੜ੍ਹੇ ਪਲੱਸ ਟੂ ਨੇ।
ਹੂੰ। ਹੂੰ। ਜੀ।
ਵੈਸੇ ਅਸੀਂ ਤਾਂ ਹੀ ਤਾਂ ਕਹਿੰਦੇ ਕਿ ਯਾਰ ਡਿਗਰੀਆਂ ਡੁਗਰੀਆਂ ਦਾ ਕੋਈ ਤਾਲੁਕ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ।
ਬਿਲਕੁਲ।
ਅੱਜ ਮਨਪ੍ਰੀਤ ਇਯਾਲੀ ਨਾ ਸਿਰਫ ਰਾਜਨੀਤੀ ਦੇ ਨਕਸ਼ੇ ਤੇ ਕਾਮਯਾਬ ਨੇ, ਬਲਕਿ ਬਿਜ਼ਨਸ ਦੀ ਦੁਨੀਆ ਦੇ ਵਿੱਚ ਛਾਏ ਹੋਏ ਖਿਡਾਰੀ ਨੇ।
ਹੂੰ, ਦੇਖੋ ਫਿਰ।
ਪਲੱਸ ਟੂ ਹੈ ਨਾ। ਤੋ ਇਹ ਗੱਲ ਹੈ ਕਿ ਉਹਨਾਂ ਨੇ ਬਹਿਸ ਛੇੜੀ ਤੇ ਲੋਕਾਂ ਨੇ ਕੁੰਡਲੀਆਂ ਫੋਲ ਲਈਆਂ।
ਜੀ।
ਚਲੋ ਉਹਨਾਂ ਦਾ ਮਾਮਲਾ ਮਾੜਾ ਜਿਹਾ ਮੱਠਾ ਪਿਆ, Geja Ram ਜੀ ਹਾਜ਼ਰ ਹੋ ਗਏ।
ਹੂੰ।
ਤੇ ਹੁਣ ਹਾਜ਼ਰ ਹੋ ਜਾ, ਉਹ ਆਉਂਦੀ ਹੁੰਦੀ ਹੈ ਨਾ ਰੀਲ ਦੇ ਵਿੱਚ ਆਵਾਜ਼ ਜੀ, ਤੇ ਹੁਣ ਹਾਜ਼ਰ ਹੋ ਜਾ, ਤਾਂ ਮਤਲਬ ਕਿ ਇਹ ਹਾਜ਼ਰ ਹੋ ਗਏ।
ਜੀ।
ਜਦੋਂ ਹਾਜ਼ਰ ਹੋ ਗਏ, ਇਹ ਕਹਿੰਦੇ ਕਿ ਜੇ ਤੁਹਾਨੂੰ ਇਹਨਾਂ ਮੋਦੀ ਪਸੰਦ ਨਹੀਂ ਹੈਗਾ ਤੇ ਕੇਂਦਰ ਵਾਲੀਆਂ ਯੋਜਨਾਵਾਂ ਛੱਡ ਦਿਓ, ਤੁਸੀਂ ਮੋਦੀ ਵਾਲਾ ਪੈਸਾ ਕਾਹਤੋਂ ਲੈਂਦੇ ਹੋ ਫਲਾਣ ਖਾਰੇ।
ਹੂੰ।
ਬਾਈ ਕਿਉਂ ਬਾਈ, ਕਮਾਲ ਦੀ ਗੱਲ ਹੈ ਯਾਰ ਤੁਹਾਡੀ।
ਜੀ।
ਤੁਸੀਂ ਕੱਲ ਨੂੰ ਕਹੋਗੇ ਕਿ ਜੇ ਤੁਹਾਨੂੰ ਮੋਦੀ ਪਸੰਦ ਨਹੀਂ ਤੁਸੀਂ ਇੰਡੀਆ ਛੱਡ ਦਿਓ।
ਹੂੰ।
ਕਿਆ ਯਾਰ, ਕਿ ਕਿੱਦਾਂ ਦਾ ਨੌਨਸੈਂਸ ਹੈ ਇਹ, ਮਤਲਬ ਕਿ ਮੈਨੂੰ ਸਮਝ ਨਹੀਂ ਆਉਂਦੀ।
ਜੀ ਜੀ।
ਸਿਆਣੇ ਬਣੇ ਵਿਅਕਤੀ ਨੇ ਇਹ,
ਬਿਲਕੁਲ ਸੀਨੀਅਰ ਨੇ ਹੁੰਦੇ।
ਸੀਨੀਅਰ ਨੇ, ਤੁਸੀਂ ਇਹ ਗੱਲਾਂ ਕਰਦੇ ਯਾਰ ਠੀਕ ਨਹੀਂ ਲੱਗਦੇ। ਤੁਸੀਂ ਇਹ ਗੱਲ ਕਹੋ ਕਿ ਅੱਜ ਬੇਸ਼ੱਕ ਤੁਸੀਂ ਮੋਦੀ ਨੂੰ ਨਾ ਪਸੰਦ ਕਰੋ, ਪਰ ਕਿਸੇ ਵੇਲੇ ਉਹਨਾਂ ਨੂੰ ਮਿਸ ਕਰੋਗੇ, ਜਾਂ ਅਸੀਂ ਹੋਰ ਕੁਝ ਐਸਾ ਕਰਾਂਗੇ, ਹਾਂ, ਕੋਈ ਕਰ ਐਸਾ ਕਮਾਲ ਕੇ ਤੇਰਾ ਹੋ ਜਾਊਂ, किसी और का हूं ਫਿਲਹਾਲ ਕੇ ਤੇਰਾ ਹੋ ਜਾਊਂ, ਵੀ ਐਸਾ ਕਮਾਲ ਕਰਾਂਗੇ ਕਿ ਤੁਸੀਂ ਸਾਡੇ ਹੋ ਜਾਓਗੇ।
ਜੀ। ਹੂੰ। ਜੀ। ਹੂੰ।
ਇਹਨਾਂ ਗੱਲਾਂ 'ਚ ਵਜ਼ਨ ਹੁੰਦੇ ਆ, ਤੁਹਾਡੀ ਇੱਜ਼ਤ ਹੋਰ ਵੱਧਦੀ ਆ।
ਜੀ।
ਤਾਂ ਫਿਰ ਧਾਲੀਵਾਲ ਸਾਹਿਬ ਨੇ ਸੱਚੀਆਂ ਸੁਣਾਈਆਂ ਕਿ ਸਾਡਾ ਤਾਂ ਉੱਥੇ ਬਕਾਇਆ ਪਿਆ ਤੁਹਾਡੇ ਵੱਲ। ਬਿਲਕੁਲ ਇੱਕ ਸੌ ਇੱਕ ਪਰਸੈਂਟ ਇਹਨਾਂ ਦੀ ਗੱਲ ਸਹੀ ਹੈ ਧਾਲੀਵਾਲ ਸਾਹਿਬ ਵਾਲਿਆਂ
ਹੂੰ, ਵਾਹਵਾ ਟਾਈਮ ਬਾਅਦ ਇਹ ਗੱਲ ਕਿਸੇ ਨੂੰ ਫੇਰ ਯਾਦ ਕਰਾਈ।
ਕਿ ਸਾਡਾ ਤਾਂ ਦਸ ਗਿਆਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਵੱਲ ਪਿਆ।
ਜੀ।
ਜੀਐਸਟੀ ਦੇ ਵਿੱਚ ਅਸੀਂ ਦਿੰਦੇ ਆ, ਜੋ ਜੋ ਸਾਡੀ ਇੱਥੋਂ ਕਲੈਕਸ਼ਨ ਆ ਉਹਦੇ ਹਿਸਾਬ ਨਾਲ ਤੇ ਸਾਨੂੰ ਮੋੜਵਾਂ ਪੈਸਾ ਬਹੁਤ ਘੱਟ ਮਿਲਦਾ ਹੈ, ਅਨਾਜ ਅਸੀਂ ਦਿੰਦੇ ਆ।
ਹੂੰ।
ਇਹ ਸਾਰੀਆਂ ਸਟੇਟਾਂ ਦੀ ਕਹਾਣੀ ਆ।
ਜੀ।
ਬਈ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਅਕਲ ਨੂੰ ਹੱਥ ਮਾਰਨ ਦੀ ਜ਼ਰੂਰਤ ਆ ਕਿ ਭਾਈ ਤੁਸੀਂ ਚੁੱਪ ਕਰਕੇ ਯਾਰ ਆਪਦਾ ਕੰਮ ਕਰਦੇ ਜਾਓ। ਅੱਜ ਕੋਈ ਤੁਹਾਨੂੰ ਨਾ ਪਸੰਦ ਕਰਦਾ, ਕਿਸੇ ਸਮੇਂ ਤੁਹਾਨੂੰ ਪਸੰਦ ਕਰੇਗਾ।
ਹੂੰ। ਜੀ।
ਤੇ ਮੋਦੀ ਸਾਹਿਬ ਨੂੰ ਪੂਰੇ ਮੁਲਕ ਦੇ ਵਿੱਚੋਂ ਜੇ ਤੁਸੀਂ ਦੇਖੋਗੇ ਤਾਂ ਪੈਂਤੀ ਚਾਲੀ ਪਰਸੈਂਟ ਲੋਕ ਲਾਈਕ ਕਰਦੇ ਨੇ, ਯਾਨੀ ਵੋਟ ਪੈਂਦੀ ਹੈ।
ਹੂੰ।
ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਦੂਜੇ ਪੰਜਾਹ ਸੱਠ ਪਰਸੈਂਟ ਪਚਵੰਜਾ ਪਰਸੈਂਟ ਦੇ ਦਾਣੇ ਪਾਣੀ ਬੰਦ ਕਰ ਦੋਗੇ, ਹੁੱਕਾ ਪਾਣੀ ਬੰਦ ਕਰ ਦਿਓਗੇ, ਜਾਂ ਤੁਸੀਂ ਕੱਲ੍ਹ ਨੂੰ ਕਹਿ ਦਿਓਗੇ ਕਿ ਜਾਓ ਤੁਸੀਂ ਇੰਡੀਆ ਛੱਡ ਦਿਓ।
ਜੀ ਜੀ। ਹੂੰ।
ਇਹ ਨੌਨਸੈਂਸ ਗੱਲ ਆ, ਇਹ ਬਹੁਤ ਵਾਹਿਯਾਤ ਗੱਲ ਆ।
ਬਿਲਕੁਲ।
ਤੇ ਇਹਨਾਂ ਗੱਲਾਂ ਦੇ ਵਿੱਚ ਰਾਜਨੀਤੀ ਜਿਹੜੀ ਆ ਉਹ ਲੋਕਾਂ ਨੂੰ ਉਲਝਾਵੇ, ਠੀਕ ਨਹੀਂ ਹੈ। ਤੁਸੀਂ ਆਪਣੀਆਂ ਪਾਲਿਸੀਜ਼ ਜਿਹੜੀਆਂ ਨੇ ਉਹ ਲੋਕਾਂ ਦੇ ਵਿੱਚ ਲਿਆਓ। ਕੇਂਦਰ ਦੀਆਂ ਯੋਜਨਾਵਾਂ ਅਸੀਂ ਵਾਰ-ਵਾਰ ਕਹਿੰਦੇ ਆ ਕਿ ਕੇਂਦਰ ਬਹੁਤ ਕੁਝ ਦਿੰਦਾ ਹੈ, ਠੀਕ ਹੈ, ਤੁਹਾਡੇ ਕੋਲੋਂ ਨਹੀਂ ਗਿਣਾਇਆ ਜਾਂਦਾ, ਅਸੀਂ ਕੀ ਕਰੀਏ?
ਜੀ। ਹੂੰ।
ਅਸੀਂ ਥੋੜੀ ਤੁਹਾਡੇ ਵਕੀਲ ਆ।
ਬਿਲਕੁਲ।
ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਦੱਸੋ ਕਿ ਕੇਂਦਰ ਤੋਂ ਕੀ ਕੀ ਆਉਂਦਾ ਹੈ, ਖਾਦ ਦੇ ਵਿੱਚ ਕਿੰਨੀ ਸਬਸਿਡੀ ਆ, ਬੀਜ ਦੇ ਵਿੱਚ ਕਿੰਨੀ ਸਬਸਿਡੀ ਆ, ਅਨਾਜ ਦੇ ਵਿੱਚ ਕਿੰਨਾ ਹਿੱਸਾ ਆਉਂਦਾ ਹੈ, ਠੀਕ ਹੈ ਨਾ, ਸਾਰਾ ਕੁਝ ਗਿਣਾਓ ਲੋਕਾਂ ਨੂੰ।
ਹੂੰ, ਕਿੰਨੇ ਪਰਸੈਂਟ ਆ ਰਿਹਾ? ਜੀ ਜੀ। ਹੂੰ।
ਤੁਸੀਂ ਨਹੀਂ ਦੱਸ ਪਾਉਂਦੇ, ਅਗਲੇ ਭਗਵੰਤ ਮਾਨ ਹੋਰੀ ਵਿੱਚ ਲਾ ਜਾਂਦੇ ਨੇ ਆਪਣਾ ਦਾ ਕਿ ਆ ਜੀ ਆਹ ਸਾਡਾ ਜੀ ਆਹ ਸਾਡਾ।
ਜੀ।
ਤੁਸੀਂ ਲੋਕਾਂ ਨੂੰ ਦੱਸੋ, ਲੋਕ ਤੁਹਾਨੂੰ ਪਸੰਦ ਕਰਨ ਤਾਂ ਠੀਕ ਹੈ, ਜੇ ਨਹੀਂ ਵੀ ਪਸੰਦ ਕਰਦੇ ਧੱਕੇ ਨਾਲ ਥੋੜੀ ਤੁਸੀਂ ਕਹੋਗੇ।
ਹੂੰ। ਜੀ।
ਧੱਕੇ ਨਾਲ ਤੇ ਸਰ ਤੁਸੀਂ ਕਿਸੇ ਨੂੰ ਨਾ ਬੇਲੀ ਬਣਾ ਸਕਦੇ ਹੋ ਨਾ ਬੇਲਣ ਬਣਾ ਸਕਦੇ ਹੋ।
ਬਿਲਕੁਲ।
ਇਹ ਗੱਲ ਮਤਲਬ ਕਿ ਬਈ ਆਂਦੇ ਹੁੰਦੇ ਨਾ ਕਿ ਧੱਕੇ ਦਾ ਲੱਡੂ ਨਹੀਂ ਹੁੰਦਾ, ਖੁਸ਼ੀ ਦੀ ਖੀਰ ਹੁੰਦੀ ਆ।
ਹੂੰ।
ਤੇ ਏਦਾਂ ਨਾ ਕਰੋ ਪਲੀਜ਼, ਨਾ ਵੇ ਸੱਜਣਾ ਨਾ।
ਹੂੰ ਹੂੰ ਜੀ ਜੀ ਜੀ।